ਝਾੜੂ ਵਾਲਾ ਜਿੱਤੇਗਾ। ਗੁਰਮੀਤ ਸਿੰਘ ਖੁੱਡੀਆਂ ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਗੁਰਮੀਤ ਸਿੰਘ ਖੁੱਡੀਆਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁਰਮੀਤ ਸਿੰਘ ਖੁੱਡੀਆਂ ਜਿੰਦਾਬਾਦ, ਜਿੰਦਾਬਾਦ। ਗੁਰਮੀਤ ਸਿੰਘ ਖੁੱਡੀਆਂ ਜਿੰਦਾਬਾਦ, ਜਿੰਦਾਬਾਦ। ਗੁਲਜ਼ਾਰ ਸਿੰਘ ਬਿੱਟੂ ਜਿੰਦਾਬਾਦ। ਸਿੰਘ ਬਿੱਟੂ ਜਿੰਦਾਬਾਦ। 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 ਆ ਗਿਆ ਬਿੱਟੂ। ਗੁਰਮੀਤ ਸਿੰਘ ਖੁੱਡੀਆਂ ਜਿੰਦਾਬਾਦ। ਆਵਾਜ਼ ਕੱਢੋ ਯਾਰ, ਗੁਰਮੀਤ ਸਿੰਘ ਖੁੱਡੀਆਂ ਜਿੰਦਾਬਾਦ। ਗੁਰਮੀਤ ਸਿੰਘ ਖੁੱਡੀਆਂ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਗੁਰਮੀਤ ਸਿੰਘ ਖੁੱਡੀਆਂ ਤੇਰੀ ਬੱਲੇ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਕਰਦਾ ਔਰ ਬਾਕੀ ਮੈਂ ਆਪਣੇ ਇਲਾਕੇ ਦਾ ਧੰਨਵਾਦ ਕਰਦਾ ਵੀ ਜਿਹੜੇ ਸਾਰੇ ਮੇਰੇ ਇਲਾਕੇ ਦੇ ਸਾਥੀ ਅੱਜ ਮੰਤਰੀ ਸਾਹਿਬ ਨੂੰ ਵੀ ਮਿਲਣ ਆਏ ਆ ਔਰ ਨਾਲ ਆਮ ਆਦਮੀ ਪਾਰਟੀ ਬਾਰੇ ਦੱਸਣ ਆਏ ਆ ਵੀ ਆਮ ਆਦਮੀ ਪਾਰਟੀ 'ਚ ਅਸੀਂ 2022 'ਚ ਵੀ ਇਦਾਂ ਹੀ ਜਿੱਤ ਪ੍ਰਾਪਤ ਕੀਤੀ ਸੀ। ਹੁਣ ਵੀ ਅਸੀਂ ਉਸੇ ਤਰ੍ਹਾਂ ਹੀ ਜਿੱਤ ਪ੍ਰਾਪਤ ਕਰਕੇ ਆਮ ਆਦਮੀ ਪਾਰਟੀ ਦਾ ਅੰਮ੍ਰਿਤਸਰ ਸ਼ਹਿਰ 'ਚ ਮੇਅਰ ਬਣਾਵਾਂਗੇ।
ਜੇ ਹਜ਼ਾਰਾਂ ਲੋਕ ਤੁਹਾਡੇ ਨਾਲ ਨੇ ਤੇ ਇਹਨਾਂ ਦੇ ਸੁਪਨੇ ਵੀ ਜ਼ਿਆਦਾ ਨੇ, ਕਿ ਇਹਨਾਂ ਸੁਪਨੇ ਪੂਰੇ ਕਰ ਪਾਓਗੇ?
ਉਹ ਮੰਤਰੀ ਸਾਹਿਬ ਸੁਪਨੇ ਪੂਰੇ ਕਰਾਉਣਗੇ, ਸਰਦਾਰ ਭਗਵੰਤ ਸਿੰਘ ਮਾਨ ਜੀ ਪੂਰੇ ਕਰਾਉਣਗੇ।
ਪਿਛੜਿਆ ਹੋਇਆ ਇਲਾਕਾ ਆ।
ਔਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਪਹਿਲਾਂ ਹੀ ਕਹਿਤਾ ਵੀ ਸੁਪਨੇ ਨਹੀਂ ਟੁੱਟਣ ਦੇਵਾਂਗੇ। ਆਮ ਆਦਮੀ ਪਾਰਟੀ ਇੱਕ ਸੁਪਨਿਆਂ ਵਾਸਤੇ ਆਈ, ਲੋਕਾਂ ਦੇ ਸੁਪਨੇ ਪੂਰੇ ਕਰਦੇ ਆਉਂਦੇ ਔਰ ਜਿੰਨੇ ਵਾਅਦੇ ਕੀਤੇ ਸਾਰੇ ਪੂਰੇ।
ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਅਸੀਂ ਵੀ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਵੱਧ ਤੋਂ ਵੱਧ ਆਪਣੇ ਇਲਾਕੇ ਦੀ, ਆਪਣੇ ਵਾਰਡ ਦੀ ਸੇਵਾ ਕਰਾਂਗੇ ਔਰ ਸੇਵਾ ਕਰਨ ਦਾ ਮੌਕਾ ਸਾਨੂੰ ਇਹ ਦੇਣ ਸਾਡੇ ਵਾਰਡ ਵਾਲੇ ਤੇ ਵਧੀਆ ਲੀਡ ਨਾਲ ਜਿੱਤ ਕਰਾਉਣ ਸਾਡੀ।
ਵੱਡੇ ਵੱਡੇ ਲੀਡਰ ਤੁਹਾਡੇ ਕੋਲ ਚੱਲ ਕੇ ਆ ਰਹੇ, ਨਾਲ ਸਪੋਰਟ ਕਰ ਰਹੇ, ਲੋਕਾਂ ਨੂੰ ਵੋਟ ਦੀ ਮੰਗ ਕਰ ਰਹੇ ਆ।
ਵੱਡੇ ਵੱਡੇ ਅਸੀਂ ਆਪਣੇ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਸਾਡੇ ਨਾਲ ਚੱਲਦੇ ਪਏ ਨੇ ਔਰ ਡੋਰ ਟੂ ਡੋਰ ਕਰਦੇ। ਆਮ ਆਦਮੀ ਪਾਰਟੀ ਜਿੰਦਾਬਾਦ! ਇੰਡੀਆ ਸਾਹਿਬ ਤੇ ਅੱਜ ਸਾਨੂੰ ਬਹੁਤ ਹੀ ਉਤਸ਼ਾਹਿਤ ਹੈ, ਉਹ ਅੱਜ ਸਾਡੇ ਨਾਲ ਰੋਡ ਸ਼ੋਅ ਕੱਢਣਗੇ ਔਰ ਨਾਲ ਨਾਲ ਦੇਖਣਗੇ ਕਿ ਸਾਡੇ ਹਲਕੇ ਦੀਆਂ ਕਿੰਨੀਆਂ ਪ੍ਰੋਬਲਮਸ ਨੇ, ਉਹ ਹਰ ਪ੍ਰੋਬਲਮਸ ਨੂੰ ਜਾ ਕੇ ਆਪਣੇ ਸੀਐਮ ਭਗਵੰਤ ਮਾਨ ਸਿੰਘ ਨਾਲ ਸਾਂਝਾ ਕਰਨਗੇ ਤੇ ਔਰ ਬਹੁਤ ਜਲਦੀ ਹੀ ਸਭ ਸੁਧਾਰ ਕਰਨਗੇ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸ਼੍ਰੀ ਗੁਲਜ਼ਾਰ ਸਿੰਘ ਜੀ ਬਿੱਟੂ ਜਿੰਦਾਬਾਦ! ਗੁਲਜ਼ਾਰ ਸਿੰਘ ਜੀ ਬਿੱਟੂ ਜਿੰਦਾਬਾਦ! ਮੈਡਮ ਗੁਰਵਿੰਦਰ ਕੌਰ ਜਿੰਦਾਬਾਦ! ਬੋਲੇ ਸੋ ਨਿਹਾਲ! ਸਤਿ ਸ੍ਰੀ ਅਕਾਲ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮੈਡਮ ਗੁਰਵਿੰਦਰ ਕੌਰ ਜਿੰਦਾਬਾਦ।
ਵਧੀਆ ਪੋਜ ਗਈ ਨਾਲ।
ਜਿਹੜਾ ਕਾਰਪੋਰੇਸ਼ਨ ਦੀ ਚੋਣ ਹੈ, ਲੋਕਲ ਚੋਣ ਹੋਇਆ ਕਰਦੀ ਹੈ। ਲੋਕ ਜਿਹਨੂੰ ਜਾਣਦੇ ਹੈ, ਜਿਹਦੇ ਤੇ ਉਮੀਦ ਹੁੰਦੀ ਹੈ ਲੋਕਾਂ ਦੀ ਸੇਵਾ ਵਿੱਚ, ਸਰਦਾਰ ਗੁਲਜ਼ਾਰ ਸਿੰਘ ਜੀ ਬਿੱਟੂ, ਇਹਨਾਂ ਦਾ ਪਰਿਵਾਰ ਚੱਲਿਆ ਹੋਇਆ। ਸਾਡੀ ਭੈਣ ਗੁਰਵਿੰਦਰ ਕੌਰ ਹੋਰਾਂ ਨੂੰ ਤੇ ਇੱਥੋਂ ਦੀ ਜਿਹੜੀ ਨਗਰ ਕੌਂਸਲ ਕਾਰਪੋਰੇਸ਼ਨ ਦੀ ਟਿਕਟ ਦਿੱਤੀ ਗਈ ਹੈ ਆਮ ਆਦਮੀ ਪਾਰਟੀ ਨੂੰ। ਪੰਜਾਬ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਸਰਕਾਰ ਪੰਜਾਬ ਦੇ 2.5 ਸਾਲ ਤੋਂ ਰਾਜ ਕਰ ਰਹੀ ਹੈ। ਪੰਜਾਬ ਵਿਕਾਸ ਵੱਲ ਵਧ ਰਿਹਾ। ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂਆਂ ਦੀ ਧਰਤੀ ਹੈ ਔਰ ਇਸ ਨੂੰ ਸੁੰਦਰ ਬਣਾਉਣਾ ਤੇ ਇਹਦੇ ਸਾਰੇ ਪ੍ਰਬੰਧ ਕਰਨੇ ਸਰਕਾਰ ਦਾ ਤੇ ਕਾਰਪੋਰੇਸ਼ਨ ਦਾ ਫਰਜ਼ ਹੈ, ਦੋਨੇ ਰਲ ਮਿਲ ਕੇ ਕਰ ਸਕਦੇ ਆ। ਅੱਜ ਅੰਮ੍ਰਿਤਸਰ ਵਾਸੀਆਂ ਨੂੰ ਮੈਂ ਇਹੀ ਬੇਨਤੀ ਕਰੂੰਗਾ ਕਿ ਸਾਰੇ ਰਲ ਮਿਲ ਕੇ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਬਣਾਉਣ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੇ ਬਣੀ ਹੋਈ, ਚੁਣੀ ਹੋਈ ਤੁਹਾਡੀ ਇੱਥੋਂ ਦੀ ਕਾਰਪੋਰੇਸ਼ਨ ਰਲ ਮਿਲ ਕੇ ਅੰਮ੍ਰਿਤਸਰ ਦੇ ਵਿਕਾਸ ਲਈ, ਅੰਮ੍ਰਿਤਸਰ ਦੀਆਂ ਲੋੜਾਂ ਪੂਰੀਆਂ ਕਰਨ ਲਈ, ਅੰਮ੍ਰਿਤਸਰ ਨੂੰ ਸੁੰਦਰ ਬਣਾਉਣ ਲਈ ਵੱਧ ਤੋਂ ਵੱਧ ਧਿਆਨ ਦੇਵੇ। ਆਮ ਆਦਮੀ ਪਾਰਟੀ ਤੇ ਲੋਕਾਂ ਨੂੰ ਬਹੁਤ ਵੱਡੀਆਂ ਉਮੀਦਾਂ। ਇਹ ਆਮ ਲੋਕਾਂ ਦੀ ਪਾਰਟੀ ਹੈ। ਪਹਿਲੀ ਵਾਰ ਪੰਜਾਬ ਦੀ ਵਿਧਾਨ ਸਭਾ ਵਿੱਚ ਪੰਜਾਬ ਦੇ ਲੋਕਾਂ ਨੇ 92 ਲੋਕਾਂ ਨੂੰ, ਸਧਾਰਨ ਜਿਹੇ ਲੋਕਾਂ ਨੂੰ ਐਮਐਲਏ ਬਣਾ ਕੇ ਚੁਣਿਆ। ਉਹਨਾਂ ਚੋਂ ਮੈਂ ਵੀ ਇੱਕ ਹਾਂ, ਪਰ ਉਹਨਾਂ ਚੋਂ ਹੀ ਵਜ਼ੀਰ ਬਣਾਏ ਗਏ ਆ। ਲੋਕਾਂ ਵਿੱਚ ਰਹਿਣ ਵਾਲੇ ਤੇ ਲੋਕਾਂ ਦੇ ਸੇਵਾਦਾਰ ਹੈ। ਸੋ ਲੋਕਾਂ ਨੂੰ ਇਸ ਪਾਰਟੀ ਤੇ ਬਹੁਤ ਵੱਡੀ ਉਮੀਦ ਹੈ ਤੇ ਇਸ ਉਮੀਦ ਨੂੰ ਪੂਰਾ ਕਰਨ ਵਾਸਤੇ ਲੋਕਾਂ ਦਾ ਹੀ ਸਾਥ ਚਾਹੀਦਾ ਹੈ। ਸਰਦਾਰ ਭਗਵੰਤ ਸਿੰਘ ਮਾਨ ਤੇ ਸਾਰੀ ਸਰਕਾਰ ਲੱਗੀ ਹੋਈ ਹੈ ਪੰਜਾਬ ਦੇ ਵਿਕਾਸ ਲਈ ਔਰ ਜਿਹੜੀਆਂ ਇਹ ਕਾਰਪੋਰੇਸ਼ਨਾਂ, ਨਗਰ ਕੌਂਸਲਾਂ ਬਣਨੀਆਂ, ਇਹਦੇ ਨਾਲ ਹੋਰ ਵੀ ਨਿਖਾਰ ਆਊਗਾ ਵਿਕਾਸ।
ਹੁੰਜਾ ਫਿਰ ਜਿੱਤ ਮਹਿਲਾਵਾਂ ਨੇ ਦਿੱਤੀ ਸੀ, ਉਹ 2.5 ਸਾਲ ਹੋ ਗਏ, ਮਹਿਲਾਵਾਂ ਇੰਤਜ਼ਾਰ ਵੀ ਕਰ ਰਹੀਆਂ ਨੇ, ਸੁਪਨਾ ਲੈ ਰਹੀਆਂ ਕਿ ਇੱਕ ਵਾਅਦਾ ਸੀ ਹਜ਼ਾਰ ਹਜ਼ਾਰ ਰੁਪਏ।
ਉਹ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਹੈ, ਜਲਦੀ ਪੂਰਾ ਕਰਾਂਗੇ, ਕਰਨਾ ਸਾਡਾ ਫਰਜ਼ ਹੈ ਤੇ ਕਰਾਂਗੇ।
ਕੀ ਮੈਸੇਜ ਹੈ ਗੁਲਜ਼ਾਰ ਸਿੰਘ ਬਿੱਟੂ ਹੋਣਾ ਵੱਲੋਂ ਕਾਰਪੋਰੇਸ਼ਨ ਦੇ ਚੁਣਾਵ ਲਈ?
ਬਿੱਟੂ ਜੀ ਹੋਰਾਂ ਦੀ, ਸਾਡੀ ਭੈਣ ਗੁਰਵਿੰਦਰ ਹੋਰਾਂ ਦੀ ਜਿਹੜੀ ਚੋਣ ਹੈ ਤੇ ਮੈਂ ਉਮੀਦ ਕਰਦਾ ਕਿ ਬਹੁਤ ਵੱਡੀ ਤਕੜੀ ਜਿੱਤ ਹੋਊਗੀ, ਜਿਹੜੀ ਅੰਮ੍ਰਿਤਸਰ ਵਿੱਚੋਂ ਇੱਕ ਰਿਕਾਰਡ ਹੋਊਗੀ ਜਿੱਤ ਹੋਊਗੀ।
ਗੁਲਜ਼ਾਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਜ ਮੈਂ
ਮਹਿਲਾ ਸ਼ਕਤੀ, ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਬੀਬੀ ਗੁਰਵਿੰਦਰ ਕੌਰ ਜੀ, ਬੀਬੀ ਗੁਰਵਿੰਦਰ ਕੌਰ ਜੀ।